ਲੈ ਵੀ ਮਿੱਤਰੋ, ਅੱਜ ਭੂਰਿਆਂ ਵਾਲੇ ਜੱਗੀ ਨਾਲ ਤੁਹਾਡੀ ਗੱਲਬਾਤ ਕਰਾਉਣੇ ਆ। ਇਹਨੂੰ ਵੀਹ ਕੁ ਸਾਲ ਹੋ ਗਏ ਬਾਈ ਦੀ, ਇੱਕ ਤਾਂ ਜਮੀ ਬਾਂਹ ਕੂਹਣੀ ਲਵੋਂ ਕੱਟੀ ਹੋਈ ਆ ਅਤੇ ਬਾਕੀ ਗੁੱਟ 'ਤੇ ਦੋ ਉਂਗਲਾਂ ਹੀ ਰਹਿ ਗਈਆਂ, ਬਾਕੀ ਉਹ ਵੀ ਮਸ਼ੀਨ ਦੇ ਵਿੱਚ ਆ ਗਈਆਂ ਸੀ। ਸਾਡੇ ਪਿੰਡੀ ਜ਼ਿਮੀਂਦਾਰਾਂ ਦੇ ਬਈ ਰਲਿਆ ਹੋਇਆ ਸੀਗਾ ਅਤੇ ਇੱਦੂ ਬਾਅਦ ਇਹਨੇ ਠੀਕ ਹੋਣ ਤੋਂ ਬਾਅਦ ਬੱਕਰੀਆਂ ਲੈ ਲਈਆਂ ਸੀਗੀਆਂ ਅਤੇ ਬੱਕਰੀਆਂ ਦੇ ਟਾਈਮ ਪਾਸ ਕਰੀ ਜਾਂਦਾ ਭਰਾ। ਅਤੇ ਬਾਕੀ ਆਪਾਂ ਗੱਲ ਵੀ ਕਰਾਂਗੇ, ਇਹ ਜਾਂ ਤਾਂ ਟੋਬੇ 'ਤੇ ਹੁੰਦਾ ਭੂਰਿਆਂ ਵਾਲੇ 'ਤੇ ਜਾਂ ਫਿਰ ਆਪਣੇ ਖੇਤਾਂ 'ਚ ਜ਼ਿਮੀਂਦਾਰਾਂ ਭਰਾਵਾਂ ਦੇ ਹੁੰਦਾ, ਕੋਈ ਇਹਨੂੰ ਹਟਾਉਂਦਾ ਨਹੀਂ, ਜਿੱਥੇ ਮਰਜ਼ੀ ਚਾਰੀ ਜਾਵੇ। ਬਾਕੀ ਰਹਿੰਦਾ ਇਹ ਚੌਵੀ ਘੰਟੇ ਇੱਥੇ ਟੋਬੇ 'ਤੇ ਹੀ ਆ, ਜਦੋਂ ਮਰਜ਼ੀ ਜੇ ਕਿਸੇ ਨੇ ਮਿਲਣਾ ਹੋਇਆ। ਬੰਦਾ ਬਾਹਲਾ ਘੈਂਟ ਆ, ਨਿੱਘੇ ਸੁਭਾਅ ਦਾ ਬੰਦਾ, ਨਰਮ ਇੰਨਾ ਜਿੰਨਾ ਕਹਦੇ ਯਾਰ। ਜੇ ਕਿਸੇ ਦੇ ਇਹ ਬੱਕਰੀਆਂ ਬੁੱਕਰੀਆਂ ਵੜ ਵੀ ਜਾਣਗੀਆਂ, ਇਹਨੂੰ ਕੋਈ ਲਾਂਭਾ ਨਹੀਂ ਦਿੰਦਾ ਹੈਗਾ। ਅਗਲਾ ਕਹਿੰਦਾ ਯਾਰ ਬਾਂਹ ਤਾਂ ਇਹਦੇ ਹੈ ਹੀ ਨਹੀਂ, ਦੋ ਉਂਗਲਾਂ ਹੀ ਨੇ, ਇੱਕ ਬਾਂਹ ਤਾਂ ਜਮੀ ਨਹੀਂ ਹੈਗੀ, ਹੈ ਨਾ। ਅਤੇ ਬਾਹਲਾ ਘੈਂਟ ਬੰਦਾ, ਜੇ ਕਿਸੇ ਬਾਈ ਨੇ ਮਿਲਣਾ ਹੋਏ ਨਾ, ਭੂਰਿਆਂ ਵਾਲੇ ਟੋਬੇ 'ਤੇ ਹੀ ਹੁੰਦਾ ਇਹ, ਜਦੋਂ ਮਰਜ਼ੀ ਬਾਈ ਨੂੰ ਮਿਲ ਲਿਓ। ਬਾਹਲਾ ਘੈਂਟ ਨਿੱਘੇ ਸੁਭਾਅ ਦਾ ਬੰਦਾ। ਆਪਾਂ ਕੋਈ ਬਈ ਇਹਨੂੰ ਹੈ ਨਾ ਕੋਈ ਉਹ ਨਹੀਂ ਪਾ ਰਹੇ ਵੀਡੀਓ ਵੀ ਇਹਦੀ ਮਦਦ ਕਰੋ, ਆਪਾਂ ਤਾਂ ਇੱਕ ਤੁਹਾਨੂੰ ਦਿਖਾ ਰਹੇ ਹਾਂ। ਜਿਹੜੇ ਕਹਿ ਦਿੰਦੇ ਕੰਮ ਨਹੀਂ ਹੈਗਾ, ਕੰਮ ਬਈ ਹੈਗਾ। ਇਹ ਬਾਈ ਦੇ ਦੋਨੇ ਬਾਹਾਂ ਹੀ ਨਹੀਂ ਹੈਗੀਆਂ, ਤੁਹਾਡੇ ਸਾਹਮਣੇ ਦੇਖ ਲਓ, ਦੋ ਉਂਗਲਾਂ ਹੀ ਨੇ, ਇੱਕ ਬਾਂਹ ਜਮੀ ਨਹੀਂ ਹੈਗੀ, ਤਾਂ ਵੀ ਬਾਈ ਟਾਈਮ ਪਾਸ ਕਰੀ ਜਾਂਦਾ। ਆਹ ਵੀਡੀਓ ਉਹਨਾਂ ਤੱਕ ਪਹੁੰਚਾ ਦਿਆ ਕਰੋ ਜਿਹੜੇ ਤੁਹਾਡੇ ਪਿੰਡਾਂ ਦੇ ਵਿੱਚ ਮੰਗਣ ਆਉਂਦੇ ਨੇ, ਉਹਨਾਂ ਨੂੰ ਦਿਖਾਇਆ ਕਰੋਗਾ ਵੀ ਆਪਦੀਆਂ ਬੱਕਰੀਆਂ ਰੱਖ ਲਓ, ਤੁਹਾਡੇ ਤਾਂ ਬਾਹਾਂ ਵੀ ਨੇ, ਹੱਥ ਪੈਰ ਲੱਗੇ ਹੋਏ ਨੇ। ਆਹ ਦੇਖ ਲਓ, ਜਮੀ ਨਹੀਂ ਇਹਦੇ ਤਾਂ ਹੱਥ ਵੀ ਨਹੀਂ ਬਈ, ਇੱਕ ਤਾਂ ਜਮੀ ਨਹੀਂ ਹੈਗਾ, ਇੱਕ ਦੋ ਉਂਗਲਾਂ ਨੇ, ਹੈ ਨਾ, ਤਾਂ ਵੀ ਬੰਦਾ ਦਸਾਂ ਨੌਆਂ ਦੀ ਕਮਾਈ ਕਰਦਾ, ਹੈ ਨਾ, ਵੀ ਮਿਹਨਤ ਕਰਦਾ, ਆਪਦੀ ਬੱਕਰੀਆਂ ਚਾਰ ਕੇ ਘਰ ਦਾ ਗੁਜ਼ਾਰਾ ਕਰਦਾ, ਹੈ ਨਾ। ਅਤੇ ਵੀਡੀਓ ਨੂੰ ਸ਼ੇਅਰ ਕਰ ਦਿਓ। ਬਾਕੀ ਆਪਾਂ ਜੱਗੀ ਨਾਲ ਗੱਲ ਕਰਦੇ ਹਾਂ ਅਤੇ ਬਾਹਲਾ ਘੈਂਟ ਬੰਦਾ, ਬੜੇ ਪਿਆਰ ਨਾਲ ਨਿੱਘੇ ਸੁਭਾਅ ਨਾਲ ਮਿਲਦਾ। ਆਜੋ ਮਿੱਤਰੋ, ਹੁਣ ਆਪਾਂ ਜੱਗੀ ਨਾਲ ਗੱਲ ਕਰਦੇ ਹਾਂ। ਦੇਖ ਕਿੰਨਾ ਖੁਸ਼ ਰਹਿੰਦਾ, ਅੱਠੋਂ ਪਹਿਰ ਖੁਸ਼ ਹੀ ਰਹਿੰਦਾ ਬੱਟੂ ਅਤੇ ਜੱਗੀ।
ਲੈ ਵੀ ਮਿੱਤਰੋ, ਸਾਡੇ ਪਿੰਡ ਵਾਲੇ ਜੱਗੀ ਨਾਲ ਤੁਹਾਡੀ ਗੱਲਬਾਤ ਕਰਾਉਣੇ ਆ। ਕੀ ਹਾਲ ਆ ਜੱਗੀ?
ਠੀਕ ਠਾਕ ਬਾਈ, ਵਧੀਆ ਜੀ।
ਕਿਵੇਂ ਆ ਮਾਲ ਪਸ਼ੂ ਠੀਕ ਆ?
ਠੀਕ ਹੈ ਜੀ। ਹਾਂ ਜੀ ਹਾਂ, ਠੀਕ ਹੈ ਜੀ।
ਜੱਗੀ, ਕਿੰਨਾ ਕੁ ਟਾਈਮ ਹੋ ਗਿਆ ਤੈਨੂੰ ਬੱਕਰੀਆਂ ਚਾਰਦੇ ਨੂੰ?
ਮੈਨੂੰ ਹੋ ਗਏ ਵੀਹ ਸਾਲ ਹੋ ਗਏ ਹੁਣ।
ਵੀਹ ਸਾਲ ਹੋ ਗਏ।
ਹਾਂ ਜੀ ਹਾਂ।
ਇਹ ਤੇਰੀਆਂ ਬਾਹਾਂ ਸੀ ਬਈ, ਇਹ ਕਿਵੇਂ ਕੱਟੀਆਂ ਗਈਆਂ ਸੀਗੀਆਂ?
ਇਹ ਬਈ ਰਲੇ ਹੱਥ ਜ਼ਿਮੀਂਦਾਰਾਂ ਮਸ਼ੀਨ ਚ ਆ ਗਈ ਤੀ ਜੀ।
ਅੱਛਾ, ਜ਼ਿਮੀਂਦਾਰਾਂ ਨੇ ਰਲਿਆ ਹੋਇਆ ਸੀਗਾ।
ਹੂੰ।
ਅੱਛਾ, ਇਹ ਬਾਂਹ ਤੇਰੀ ਜਮੀ ਇਹ ਤਾਂ ਹਨਾ?
ਹਾਂ ਜੀ ਹਾਂ, ਜੰਮੀ।
ਠੀਕ ਆ। ਆ ਦੋ ਉਂਗਲਾਂ ਹੀ ਰਹਿ ਗਈਆਂ ਹਨਾ?
ਹਾਂ।
ਠੀਕ ਆ ਬਈ, ਹੁਣ ਫਿਰ ਬੱਕਰੀਆਂ ਚਾਰਦਾ, ਟਾਈਮ ਪਾਸ ਵਧੀਆ ਹੁੰਦਾ?
ਹਾਂ ਹਾਂ ਬੱਕਰੀ।
ਜਿਵੇਂ ਬੱਕਰੀਆਂ ਰੱਖੀ ਬੈਠਾ, ਇਹਦੇ ਵਿੱਚ ਤੈਨੂੰ ਫਾਇਦਾ ਹੈਗਾ?
ਹਾਂ ਬਈ, ਫਾਇਦਾ ਹੈਗਾ, ਕੰਮ ਕਰਨ ਵਧੀਆ ਚੱਲੀ ਜਾਂਦਾ ਕੰਮ।
ਠੀਕ ਆ, ਬੰਦਾ ਕੰਮ ਕਰਨ ਵਾਲਾ ਹੋਣਾ ਚਾਹੀਦਾ।
ਕੰਮ ਹਾਂ ਜੀ ਹਾਂ, ਕੰਮ ਕਰਨ ਤਾਂ ਹੋਣਾ ਚਾਹੀਦਾ। ਮੇਰੇ ਵੀ ਦੋ ਉਂਗਲਾਂ, ਮੈਂ ਵੀ ਕਰੀ ਜਾਂਦਾ ਦਿਲ ਵਿੱਚ ਹੀ।
ਠੀਕ ਆ, ਲੋਕ ਕਹਿੰਦੇ ਯਾਰ ਕੰਮ ਨਹੀਂ ਹੈਗਾ।
ਕੰਮ ਕਿਉਂ ਨਹੀਂ, ਕੰਮ ਵਧੀਆ ਕੰਮ ਜੇ ਸਾਂਭਣ ਵਾਲਾ ਹੋਵੇ ਬੰਦਾ।
ਠੀਕ ਆ, ਜਿਵੇਂ ਆ ਤੂੰ ਕਿੰਨੀਆਂ ਬੱਕਰੀਆਂ ਨੇ ਜੱਗੀ, ਕਿੰਨੀਆਂ ਕੁ ਬੱਕਰੀਆਂ ਨੇ?
ਨੇ ਦਸ ਬੱਕਰੀਆਂ, ਦਸ।
ਠੀਕ ਆ, ਤੇ ਇਹਨਾਂ ਨਾਲ ਗੁਜ਼ਾਰਾ ਵਧੀਆ ਚੱਲੀ ਜਾਂਦਾ।
ਬੱਚੀ ਹੋਈ ਜਾਂਦਾ ਟਾਈਮ ਪਾਸ ਵਧੀਆ।
ਲੈ ਵੀ ਮਿੱਤਰੋ, ਬਾਈ ਦੇ ਇੱਕ ਬਾਂਹ ਹੈ ਨਹੀਂ, ਦੋ ਉਂਗਲਾਂ ਨੇ ਹਨਾ, ਇਹਦੇ ਨਾਲ ਵੀ ਟਾਈਮ ਪਾਸ ਕਰੀ ਜਾਂਦਾ। ਦਸ ਕੁ ਬੱਕਰੀਆਂ ਰੱਖੀ ਬੈਠਾ। ਆਪਾਂ ਕਹਿੰਦੇ ਕੰਮ ਨਹੀਂ ਹੈਗਾ, ਬੰਦਾ ਕੰਮ ਕਰਨ ਵਾਲਾ ਚਾਹੀਦਾ ਹਨਾ। ਤੇ ਜਿਵੇਂ ਸਾਡੇ ਪਿੰਡ ਵਾਲਾ ਜੱਗੀ ਆ, ਬਾਈ ਤੈਨੂੰ ਸਲੂਟ ਆ ਹਨਾ, ਤੂੰ ਬਹੁਤ ਵਧੀਆ ਕੰਮ ਕਰ ਰਿਹਾ ਹਨਾ, ਤੇ ਬੱਕਰੀਆਂ ਰੱਖੀਆਂ ਹੋਈਆਂ ਨੇ ਹਨਾ।
ਹੂੰ, ਕੰਮ ਨਾਲ ਹੀ ਆ।
ਅੱਜ ਕੱਲ੍ਹ ਲੋਕ ਕਹਿੰਦੇ ਕੰਮ ਹੀ ਨਹੀਂ ਹੈਗਾ।
ਕੰਮ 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 ਸਾਰਾ ਹੀ।
ਲੈ ਵੀ ਮਿੱਤਰੋ, ਵੀਡੀਓ ਨੂੰ ਸ਼ੇਅਰ ਕਰ ਦਿਓ ਜਿਹੜੇ ਭਰਾ ਕਹਿੰਦੇ ਕੰਮ ਨਹੀਂ ਹੈਗਾ।
ਲੈ ਵੀ ਮਿੱਤਰੋ, ਹੁਣ ਜੱਗੀ ਦੀ ਵੀਡੀਓ ਨੂੰ ਸ਼ੇਅਰ ਕਰ ਦਿਓ ਅਤੇ ਉਹਨਾਂ ਤੱਕ ਪਹੁੰਚਾ ਦਿਓ ਜਿਹੜੇ ਕਹਿੰਦੇ ਪੰਜਾਬ ਦੇ ਵਿੱਚ ਕੰਮ ਨਹੀਂ ਹੈਗਾ। ਜੱਗੀ ਜਿੰਦਾਬਾਦ ਜ਼ਰੂਰ ਲਿਖਿਓ ਵੀਡੀਓ 'ਤੇ ਕਮੈਂਟ ਕਰਕੇ। ਬਾਕੀ ਜਿਉਂਦੇ ਵਸਦੇ ਰਹੋ। ਵੀਡੀਓ ਜੱਗੀ ਦੀ ਸ਼ੇਅਰ ਕਰ ਦਿਓ ਬਾਈ ਬਣ ਕੇ। ਧੰਨਵਾਦ, ਜਿਉਂਦੇ ਵਸਦੇ ਰਹੋ।